ਜੀ ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਹੋਰ ਵੀਰੇ ਕੀ ਹਾਲ ਚਾਲ ਨੇ? ਅੱਜ ਆਪਾਂ ਕਰਾਂਗੇ ਆਪਣੇ ਕਬੂਤਰਾਂ ਦੀ ਡੀਵਾਰਮਿੰਗ, ਉਹਨਾਂ ਦੇ ਕੱਢਾਂਗੇ ਢਿੱਡ ਚੋਂ ਕੀੜੇ ਤੇ ਉਹਦੇ ਵਾਸਤੇ ਆਪਾਂ ਦਵਾਈ ਲੈ ਕੇ ਆਏ ਆ। ਦਵਾਈ ਹੈਗੀ ਆ ਬਾਈ ਇੱਧਰ ਆ, ਲੈ ਕੇ ਆਏਗੇ ਦਵਾਈ ਐਲਮੋਵਾਰ, ਬੀਰਵੈਕ ਕੰਪਨੀ ਦੀ ਹੈ ਤੇ ਬਹੁਤ ਵਧੀਆ ਰਿਜ਼ਲਟ ਆ ਆਹ ਦਵਾਈ ਦਾ। ਆਹ ਦਵਾਈ ਆਪਾਂ ਵੀਰੇ ਟੋਟਲ ਗਿਆਰਾਂ ਕਬੂਤਰਾਂ ਨੂੰ ਲਾਉਣੀ ਆ ਆਪਣਿਆਂ ਨੂੰ, ਜਿਨ੍ਹਾਂ ਦੀ ਡੀਵਾਰਮਿੰਗ ਕਰਨੀ ਆ। ਤੇ ਆਹ ਦਵਾਈ ਦਾ ਆਪਾਂ ਪਾਵਾਂਗੇ ਡੇਢ ਢੱਕਣ, ਗਿਆਰਾਂ ਕਬੂਤਰਾਂ ਨੂੰ ਡੇਢ ਢੱਕਣ ਪਾਵਾਂਗੇ ਆ ਦਵਾਈ ਦਾ। ਤੇ ਬਾਕੀ ਤੁਹਾਨੂੰ ਰਿਜ਼ਲਟ ਦਿਖਾਵਾਂਗੇ ਵੀ ਕਿਵੇਂ ਆਉਂਦਾ ਹੈਗਾ। ਤੇ ਉਹ ਤੋਂ ਬਾਅਦ ਆਪਾਂ ਲੈ ਕੇ ਆਏ ਆ ਇੱਧਰ ਪਾਵਰ ਜੈਲ, ਆ ਨਵੀਂ ਪਾਵਰ ਜੈਲ ਆ ਗਈ। ਬਾਕੀ ਇਹਦਾ ਰਿਜ਼ਲਟ ਹੈ ਜੀ ਆਪਾਂ ਨੂੰ ਪਤਾ ਨਹੀਂ, ਪਹਿਲੀ ਵਾਰੀ ਲੈ ਕੇ ਆਏ ਆ ਤੇ ਦੇਖਦੇ ਆ ਟਰਾਈ ਕਰਕੇ ਵੀ ਕਿਵੇਂ ਆ ਰਿਜ਼ਲਟ। ਤੇ ਇਹਦਾ ਵੀ ਆਪਾਂ ਬਾਈ ਡੇਢ ਢੱਕਣ ਪਾ ਲਾਂਗੇ ਦਵਾਈ ਦੇ ਵਿੱਚ, ਇਹਨੂੰ ਵੀ ਕਰ ਲਾਂਗੇ ਨਾਲ ਮਿਕਸ, ਆ ਵੀ ਨਾਲ ਪਾਵਾਂਗੇ ਆਪਾਂ। ਤੇ ਉਹ ਤੋਂ ਬਾਅਦ ਇੱਕ ਦਵਾਈ ਪਾਵਾਂਗੇ ਆਪਾਂ ਡੀਵਾਰਮਿੰਗ ਵਾਸਤੇ ਹਾਈ ਟੈਕ। ਹਾਈ ਟੈਕ ਵੀਰੇ ਨਾਲੇ ਤਾਂ ਕਬੂਤਰਾਂ ਦੇ ਕੀੜੇ ਵੀ ਕੱਢਦੀ ਆ ਤੇ ਉਹ ਤੋਂ ਬਾਅਦ ਇਹ ਵਾਇਰਸ ਵੀ ਖਤਮ ਕਰਦੀ ਆ। ਜਿਵੇਂ ਕਬੂਤਰਾਂ ਦੇ ਵਿੱਚ ਉੱਨੀ ਇੱਕੀ ਛੋਟੀ ਮੋਟੀ ਕੋਈ ਵੀ ਬਿਮਾਰੀ ਆ ਜਾਂਦੀ ਆ ਤੇ ਉਹ ਬਿਮਾਰੀ ਨੂੰ ਨਾ ਆਹ ਹਾਈ ਟੈਕ ਖਤਮ ਕਰ ਦਿੰਦੀ ਆ। ਤੇ ਆਪਾਂ ਜਦੋਂ ਵੀ ਕਬੂਤਰਾਂ ਦੀ ਡੀਵਾਰਮਿੰਗ ਕਰਦੇ ਆ ਤਾਂ ਇਹਨੂੰ ਨਾਲ ਜ਼ਰੂਰ ਪਾਉਣੇ ਆ ਵੀਰੇ। ਤੇ ਇੱਕ ਢੱਕਣ ਪਾ ਲਾਂਗੇ ਆਪਾਂ ਹਾਈ ਟੈਕ ਦਾ। ਟੋਟਲ ਗਿਆਰਾਂ ਕਬੂਤਰਾਂ ਨੂੰ ਲਾਵਾਂਗੇ ਦਵਾਈ ਤੇ ਰਿਜ਼ਲਟ ਦਿਖਾਵਾਂਗੇ ਤੁਹਾਨੂੰ ਵੀ ਕਿਵੇਂ ਦਾ ਆਉਂਦਾਗਾ। ਤੇ ਬਾਕੀ ਇਹਦੇ ਵਿੱਚ ਆਪਾਂ ਕਰ ਲਾਂਗੇ ਸ਼ੱਕਰ ਐਡ, ਸ਼ੱਕਰ ਪਾ ਕੇ ਫਿਰ ਲਾਉਣੇ ਆਪਾਂ ਦਵਾਈ। ਤੇ ਆਪਣੀ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਸਤਿ ਸ੍ਰੀ ਅਕਾਲ ਤੁਹਾਨੂੰ ਸਾਰੇ ਭਰਾਵਾਂ ਨੂੰ।